Mere pind dian gallian। ਪਿਛਲੇ ਭਾਗ 'ਚ ਆਪਾਂ ਆਪਣੇ ਇਸ ਪਾਸੇ ਉੱਚੀਆਂ ਕਿਆਰੀਆਂ ਵਾਲੇ ਪਾਸੇ ਆਏ ਸਾਂ, ਜਿਹਦੇ ਵਿੱਚ ਆਪਾਂ ਪਿੰਡ ਦੇ ਇਸ ਤਰ੍ਹਾਂ ਜੋ ਬਾਗ ਨੇ ਇਹ ਦੇਖੇ ਨੇ। ਇਸ ਤੋਂ ਇਲਾਵਾ ਅਸੀਂ ਪਿੰਡ ਦੇ ਖੇਤ ਦੇਖੇ ਨੇ, ਇਸ ਪਾਸੇ ਵਾਲੇ ਲਾਲ ਪੱਥਰ ਦੇਖਿਆ ਤੇ ਨਾਲ ਦੀ ਨਾਲ ਪਿੰਡ ਦਾ ਇੱਕ ਪੁਰਾਤਨ ਖੂਹ ਦੋਸਤੋ ਉਹ ਦੇਖਿਆ ਜੀ। ਇਸ ਪਾਸੇ ਜੋ ਨਾ ਆਪਣੇ ਪੁਰਾਤਨ ਖੂਹ ਹੈ ਦੋਸਤੋ, ਉਹ ਅੱਜ ਕੱਲ੍ਹ ਉਜਾੜ ਵਾਲੀ ਹਾਲਤ 'ਚ, ਕਿਉਂਕਿ ਖੂਹ ਅੱਜ ਕੱਲ੍ਹ ਵਰਤੋਂ 'ਚ ਨਹੀਂ ਲਿਆਏ ਜਾਂਦੇ, ਕਿਉਂਕਿ ਸਿੰਚਾਈ ਸਾਰੀ ਮੋਟਰਾਂ ਰਾਹੀਂ ਜਾਂ ਟਿਊਬਲਾਂ ਰਾਹੀਂ ਹੁੰਦੀ ਹੈ ਜੀ। ਇਸ ਤੋਂ ਇਲਾਵਾ ਜੋ ਲਾਲ ਪੱਥਰ ਹੈ ਦੋਸਤੋ, ਉਹ ਵੀ ਮਤਲਬ ਸਾਡੇ ਪਿੰਡ 'ਚ ਸ਼ਾਇਦ ਇੱਕ ਜਾਂ ਦੋ ਹੀ ਬਚੇ ਨੇ, ਜਿਨ੍ਹਾਂ ਨੂੰ ਆਪਾਂ ਮਤਲਬ ਕੈਮਰੇ ਰਾਹੀਂ ਮਤਲਬ ਸਾਂਭ ਲਿਆ ਕਹਿ ਲਓ। ਤੇ ਬਾਕੀ ਸੋਹਣੇ ਸੋਹਣੇ ਆਪਣੇ ਜੋ ਬਾਗ ਨੇ ਉਹ ਦੇਖੇ ਨੇ ਜੀ। ਤੇ ਹੁਣ ਆਪਾਂ ਜਾਣਾ ਜੀ ਆਪਣੇ ਪਿੰਡ ਤੋਂ ਖਰਲ ਕਲਾਂ ਵਾਲੇ ਪਾਸੇ ਜੋ ਖੇਤ ਪੈਂਦੇ ਨੇ ਉਹ ਦੇਖਾਂਗੇ, ਤੇ ਨਾਲ ਦੀ ਨਾਲ ਪਿੰਡ ਦੀ ਜੋ ਹੱਦ ਉਸ ਪਾਸੇ ਪੈਂਦੀ ਹੈ ਜੀ, ਉੱਥੋਂ ਤੱਕ ਬਚਾ ਕਰਕੇ ਸਾਰਾ ਸਾਰਾ ਜੋ ਦ੍ਰਿਸ਼ ਨੇ ਦੋਸਤੋ ਉਹਨਾਂ ਦਾ ਫਿਲਮਾਂਕਣ ਕਰਾਂਗੇ ਜੀ। ਠੀਕ ਆ ਜੀ, ਚੱਲਦੇ ਹੁਣ ਆਪਾਂ ਖਰਲ ਕਲਾਂ ਵਾਲੇ ਪਾਸੇ, ਤੁਹਾਨੂੰ ਦਿਖਾਉਂਦੇ ਆ ਜੀ ਉਸ ਪਾਸੇ ਦੇ ਸਾਰੇ ਸਾਰੇ ਦ੍ਰਿਸ਼। ਆਓ ਜੀ। ਇਸ ਭਾਗ 'ਚ ਆਪਾਂ ਆਪਣੇ ਪਿੰਡ ਤੋਂ ਜੋ ਰਾਹ ਜਾਂਦਾ ਖਰਲਾਂ ਨੂੰ ਉਸ ਪਾਸੇ ਜਾਵਾਂਗੇ ਜੀ, ਹੱਦ ਤੱਕ ਜਾਵਾਂਗੇ। ਇਸ ਤੋਂ ਇਲਾਵਾ ਇਸ ਰਾਹ ਦੇ ਜੋ ਉੱਤਰ ਵਾਲੇ ਪਾਸੇ ਜੋ ਖੇਤਾਂ ਦੇ ਰਾਹ ਨੇ ਉਹ ਕਵਰ ਕਰਾਂਗੇ, ਤੇ ਨਾਲ ਹੀ ਜੋ ਦੱਖਣ ਵਾਲੇ ਪਾਸੇ ਨਾ ਖੇਤਾਂ ਨੂੰ ਰਾਹ ਜਾਂਦਾ ਜੀ ਨਾਲ ਉਹ ਕਵਰ ਕਰਾਂਗੇ ਜੀ ਆਪਾਂ। ਤੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ ਜੀ ਪਿੰਡ ਖਰਲ ਕਲਾਂ ਵਾਲੇ ਚੌਂਕ ਤੋਂ। ਤੇ ਇਹ ਚੌਂਕ ਬਣਦਾ ਜੀ, ਤੇ ਸਾਡੀ ਫਿਰਨ ਦੇ ਉੱਪਰ ਚੌਂਕ ਬਣਦਾ, ਤੇ ਆਪਾਂ ਸੱਜੇ ਪਾਸੇ ਮੁੜਦੇ ਹਾਂ ਜੀ। ਹੁਣ ਸੱਜੇ ਪਾਸੇ ਵੀ ਤੇ ਖੱਬੇ ਪਾਸੇ ਆਪਾਂ ਨੂੰ ਆਬਾਦੀਆਂ ਨਜ਼ਰ ਆ ਰਹੀਆਂ ਜੀ। ਤੇ ਇਹ ਜੋ ਆਬਾਦੀਆਂ ਨੇ ਇਹ ਤਕਰੀਬਨ ਸਾਡੇ ਪਿੰਡ ਦੀ ਫਿਰਨੀ ਤੋਂ ਪੰਜਾਹ ਕੁ ਮੀਟਰ ਤੱਕ ਬਾਹਰਲੇ ਵਾਲੇ ਪਾਸੇ ਤੱਕ ਬਣੀਆਂ ਹੋਈਆਂ ਨੇ ਜੀ। ਖੱਬੇ ਪਾਸੇ ਪਿੰਡ ਦਾ ਛੱਪੜ ਹੈ ਜੀ, ਤੇ ਉਸ ਤੋਂ ਅਗਾਂਹ ਜੋ ਮਤਲਬ ਕੂੜਾ ਕਰਕਟ ਵਾਸਤੇ ਜਗ੍ਹਾ ਉਹ ਬਣੀ ਹੋਈ ਹੈ ਜੀ ਰੋਡ ਦੇ ਨਾਲ ਨਾਲ। ਤੇ ਹੁਣ ਸ਼ੁਰੂ ਹੋ ਗਿਆ ਜੀ ਮਾਹੌਲ ਪਿੰਡ ਦੇ ਖੇਤਾਂ ਵਾਲਾ, ਉਹ ਖੇਤ ਜੋ ਮੇਰੇ ਪਿੰਡ ਤੋਂ ਖਰਲਾਂ ਵਾਲੇ ਪਾਸੇ ਜਾਂਦੇ ਆ ਸੜਕ ਦੇ ਦੋਨੋਂ ਪਾਸੇ ਉਹ ਪੈਂਦੇ ਨੇ ਜੀ। ਮਈ ਦਾ ਮਹੀਨਾ ਚੱਲਦਾ ਹੋਣ ਕਰਕੇ ਦੋਨੇ ਪਾਸੇ ਜੋ ਚਲੋ ਭਈ ਕਣਕਾਂ ਦੀ ਵਾਢੀ ਹੋ ਚੁੱਕੀ ਹੈ, ਤੇ ਸ਼ਾਇਦ ਤੂੜੀ ਵਾਲਾ ਮਾਹੌਲ ਜੋ ਹੈ ਦੋਸਤੋ ਉਹ ਹੋਣਾ ਅਜੇ ਬਾਕੀ ਹੈ ਜੀ। ਤੇ ਸਾਹਮਣੇ ਪਾਸੇ ਤਕਰੀਬਨ ਜੇ ਆਪਾਂ ਗੱਲ ਕਰੀਏ ਸਾਡੇ ਪਿੰਡ ਦੀ ਫਿਰਨੀ ਤੋਂ ਲੈ ਕਰਕੇ ਜੋ ਖਰਲਾਂ ਵਾਲੇ ਪਾਸੇ ਜਾਂਦੇ ਆ, ਭਾਵ ਕਿ ਇਸ ਰਸਤੇ ਉੱਪਰ ਜਾਂਦੇ ਆ, ਤਕਰੀਬਨ ਚਾਰ ਸੌ ਮੀਟਰ ਦਾ ਪੈਂਡਾ ਤੈਅ ਕਰਕੇ ਸਾਡੇ ਪਿੰਡ ਦੀ ਜੋ ਹੱਦ ਹੈ ਉਹ ਆ ਜਾਂਦੀ ਜੀ, ਜਾਂ ਸਾਡੇ ਪਿੰਡ ਦੀ ਜੋ ਹੱਦ ਹੈ ਜ਼ਮੀਨ ਉਹ ਖਤਮ ਹੋ ਜਾਂਦੀ ਜੀ। ਸੱਜੇ ਪਾਸੇ ਇੱਕ ਮੋਟਰ ਦਿਖਾਈ ਦੇ ਰਹੀ ਹੈ ਜੀ, ਤੇ ਇਸ ਪਾਸੇ ਕਹ ਲਓ ਵੀ ਇਸ ਜੋ ਇਲਾਕੇ 'ਚ ਜੋ ਖੇਤ ਪੈਂਦੇ ਨੇ ਇੱਥੇ ਸਾਡੇ ਪਿੰਡ ਦੀਆਂ ਤਕਰੀਬਨ ਤਕਰੀਬਨ ਚਾਰ ਕੁ ਮੋਟਰਾਂ ਨੇ ਉਹ ਪੈਂਦੀਆਂ ਨੇ ਜੀ।
ਇੱਕ ਮੋਟਰ ਸੱਜੇ ਪਾਸੇ ਆਪਾਂ ਨੂੰ ਦਿਖਾਈ ਦੇ ਰਹੀ ਹੈ ਜੀ। ਤੇ ਹੁਣ ਆਪਾਂ ਥੋੜਾ ਹੋਰ ਗਾਂਹ ਜਾਂਦੇ ਹਾਂ ਜੀ, ਤੇ ਸਾਹਮਣੇ ਪਾਸੇ ਜੋ ਨਾ ਟਰਾਂਸਫਾਰਮਰ ਨਜ਼ਰ ਆ ਰਿਹਾ, ਇਸ ਟਰਾਂਸਫਾਰਮਰ ਦੇ ਕੋਲ ਬਣਦਾ ਚੌਂਕ। ਖਰਲਾਂ ਵਾਲੇ ਰਾਹ ਦੇ ਇੱਕ ਖੱਬੇ ਪਾਸੇ ਰਾਹ ਜਾਂਦਾ, ਇੱਕ ਸੱਜੇ ਪਾਸੇ ਰਾਹ ਜਾਂਦਾ ਜੀ। ਤੇ ਆਪਾਂ ਉਹ ਦੋਨੇ ਪਾਸੇ ਜੋ ਨਾ ਕੱਚੇ ਰਾਹ ਜਾਂਦੇ ਨੇ, ਅਸੀਂ ਉਹਨਾਂ ਨੂੰ ਮਤਲਬ ਮੁੜ ਕੇ ਵਾਪਸ ਆਉਂਦੇ ਹੋਏ ਉਹਨੂੰ ਕਵਰ ਕਰਾਂਗੇ। ਆਹ ਦੇਖੋ, ਖੱਬੇ ਪਾਸੇ ਰਾਹ ਗਿਆ ਇੱਕ, ਇਸ ਤਰ੍ਹਾਂ ਇੱਕ ਰਾਹ ਸੱਜੇ ਪਾਸੇ ਵੀ ਕੱਚਾ ਰਾਹ ਦੋਸਤੋ ਗਿਆ ਜੀ। ਭਾਵ ਕਿ ਪਿੰਡ ਦੀ ਇਸ ਰਾਹ ਦੇ ਰੋਡ ਦੇ ਉੱਤਰ ਵਾਲੇ ਪਾਸੇ ਤੇ ਦੱਖਣ ਵਾਲੇ ਪਾਸੇ। ਪਹਿਲਾਂ ਹੁਣ ਆਪਾਂ ਜਾ ਰਹੇ ਹਾਂ ਜੀ ਆਪਣੇ ਪਿੰਡ ਦੀ ਹੱਦ ਦੇਖਣ ਵਾਸਤੇ, ਉਹ ਹੱਦ ਜੋ ਸਾਡੇ ਪਿੰਡ ਤੋਂ ਤਕਰੀਬਨ ਚਾਰ ਸੌ ਮੀਟਰ ਤੇ ਜਾ ਕਰਕੇ ਪੈਂਦੀ ਹੈ ਜੀ। ਦੋਨੇ ਪਾਸੇ ਇਸ ਤਰ੍ਹਾਂ ਖੇਤ ਨੇ, ਸੱਜੇ ਪਾਸੇ ਕਣਕ ਦੀ ਟੋਟਲ ਵਾਢੀ ਹੋ ਚੁੱਕੀ ਹੈ, ਖੱਬੇ ਪਾਸੇ ਕਮਾਦ ਦੀ ਫਸਲ ਉਹ ਦਿਖਾਈ ਦੇ ਰਹੀ ਹੈ ਜੀ। ਉਹ ਸਾਹਮਣੇ ਪਾਸੇ ਜੋ ਨਾ ਦਰਖਤ ਦਿਖਾਈ ਦੇ ਰਹੇ ਨੇ, ਸ਼ਾਇਦ ਉੱਥੇ ਜਾ ਕੇ ਸਾਡੇ ਪਿੰਡ ਦੀ ਜੋ ਹੱਦ ਦੋਸਤੋ ਉਹ ਜੋ ਹੈ ਆਪਾਂ ਨੂੰ ਨਜ਼ਰ ਆਵੇਗੀ ਜੀ। ਹੱਦ ਦੇ ਉੱਪਰ ਵੈਸੇ ਵਧੀਆ ਲੈਂਡਮਾਰਕ ਆਪਾਂ ਉੱਥੋਂ ਦੇਖ ਸਕਦੇ ਹਾਂ, ਮਤਲਬ ਆਪਾਂ ਉੱਥੇ ਪਹੁੰਚ ਕੇ ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ ਜੀ। ਆਹ ਲਓ ਜੀ, ਸਾਹਮਣੇ ਪਾਸੇ ਤਕਰੀਬਨ ਸਾਡੇ ਪਿੰਡ ਦੀ ਜੋ ਹੱਦ ਹੈ, ਆਪਾਂ ਉੱਥੇ ਹੁਣ ਪਹੁੰਚ ਚੁੱਕੇ ਹਾਂ ਜੀ। ਇਹ ਆ ਸਾਹਮਣੇ ਪਾਸੇ ਜੋ ਨਾ ਉਹ ਮਤਲਬ ਸੈਟੀ ਪਈ ਹੋਈ ਹੈ, ਬੈਂਚ ਪਿਆ ਹੋਇਆ ਹੈ, ਇਹ ਸਾਡੇ ਪਿੰਡ 'ਚ ਪੈਂਦਾ ਹੈ। ਇਹਦੇ ਨਾਲ ਹੀ ਆਹ ਜੋ ਦਰਖਤ ਨੇ ਇਹ ਪਿੰਡ ਖਰਲਾਂ 'ਚ ਪੈਂਦੇ ਨੇ ਜੀ। ਲਓ ਜੀ, ਇੱਥੇ ਹੈ ਸਾਡੇ ਪਿੰਡ ਦੀ ਹੱਦ। ਇੱਥੇ ਖੜ੍ਹ ਕੇ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਦੱਸ ਦਿੰਦੇ ਹਾਂ ਜੀ। ਪਹਿਲਾਂ ਆਪਾਂ ਨਕਸ਼ਾ ਦੇਖਦੇ ਹਾਂ ਜੀ। ਨਕਸ਼ੇ ਉੱਪਰ ਦੇਖੋ ਜੀ, ਇਹ ਆ ਜੀ ਸਾਡਾ ਪਿੰਡ ਚੌਲਾਂਗ, ਤੇ ਇਹ ਰਸਤੇ ਦੇ ਇੱਧਰ ਪਾਸੇ ਆਪਾਂ ਆਏ ਹਾਂ ਜੀ ਪਿੰਡ ਖਰਲਾਂ ਨੂੰ, ਜਿੱਥੇ ਨਾ ਸਟਾਰ ਲੱਗਾ ਹੋਇਆ, ਇੱਥੇ ਹੁਣ ਆਪਾਂ ਖੜ੍ਹੇ ਹਾਂ ਜੀ, ਜਿੱਥੇ ਸਾਡੇ ਪਿੰਡ ਦੀ ਜੋ ਹੱਦ ਹੈ ਉਹ ਬਣਦੀ ਹੈ ਜੀ। ਤੇ ਜੇ ਗੱਲ ਕਰੀਏ ਸਾਹਮਣੇ ਪਾਸੇ ਹੁਣ ਪਿੰਡ ਖਰਲਾਂ ਦੀ ਜ਼ਮੀਨ ਪੈਂਦੀ ਹੈ, ਤੇ ਖੱਬੇ ਪਾਸੇ ਜੋ ਰਾਹ ਗਿਆ ਜੀ, ਇਹ ਰਸਤਾ ਵੀ ਪਿੰਡ ਖਰਲਾਂ 'ਚ ਪੈਂਦਾ ਹੈ। ਤੇ ਜੋ ਖੱਬੇ ਪਾਸੇ ਹੁਣ ਆਹ ਕਮਾਦ ਦੀ ਫਸਲ ਹੈ ਜਾਂ ਜੋ ਟਿਊਬਵੈੱਲ ਲੱਗਾ ਹੋਇਆ, ਇਹ ਪਿੰਡ ਚੌਲਾਂਗ 'ਚ ਪੈਂਦਾ ਹੈ। ਆ ਜੋ ਵੀ ਬੈਂਚ ਪਿਆ ਹੋਇਆ ਜਾਂ ਆ ਜੋ ਰਸ ਰੋਡ ਹੈ ਜਾਂ ਖੱਬੇ ਪਾਸੇ, ਹਾਂ ਖੱਬੇ ਪਾਸੇ ਜੋ ਰਾਹ ਗਿਆ, ਇਹ ਵੀ ਪਿੰਡ ਖਰਲਾਂ 'ਚ ਪੈਂਦਾ ਜੀ। ਰਾਹ ਦੇ ਸਾਹਮਣਲੇ ਪਾਸੇ, ਭਾਵ ਕਿ ਰਾਹ ਦੇ ਸੱਜੇ ਪਾਸੇ ਜੋ ਪਿੰਡ ਚੌਲਾਂਗ ਦੀ ਹੱਦ ਉਹ ਸ਼ੁਰੂ ਹੁੰਦੀ ਹੈ ਜੀ। ਆ ਦੇਖੋ, ਆ ਜੋ ਕੱਚਾ ਰਾਹ ਗਿਆ ਨਾ ਖੇਤਾਂ ਵਾਲੇ ਪਾਸੇ ਨੂੰ, ਇਹ ਮਤਲਬ ਖਰਲਾਂ ਪਿੰਡ ਦੀ ਪਹਿਲੀ ਬਾਉਂਡਰੀ 'ਚ ਪੈਂਦਾ ਜੀ। ਤੇ ਆਹ ਸਾਰਾ ਹੁਣ ਆਪਾਂ ਆਪਣੇ ਪਿੰਡ ਚੌਲਾਂਗ 'ਚ ਰਾਹ ਪੂਰੇ ਦਾ ਪੂਰੇ ਜੋ ਖੇਤ ਨੇ ਉਹ ਪੈਂਦੇ ਨੇ ਜੀ। ਹੁਣ ਇੱਕ ਵਾਰੀ ਆਪਾਂ ਨਾ ਫਿਰ ਤੋਂ ਆਪਣੇ ਪਿੰਡ ਵਾਲੇ ਪਾਸੇ ਜਾਂਦੇ ਹਾਂ, ਤੇ ਜਿੱਥੇ ਜਾ ਕੇ ਨਾ ਉਹ ਚਰਸਤਾ ਬਣਦਾ ਸੀ ਦੋ ਰਸਤਿਆਂ ਦਾ, ਕੱਚੇ ਰਸਤਿਆਂ ਦਾ, ਜੋ ਰਸਤੇ ਸਾਡੇ ਪਿੰਡ ਤੋਂ ਇੱਕ ਮਤਲਬ ਇਸ ਰਸਤੇ ਦੇ ਉੱਤਰ ਵਾਲੇ ਪਾਸੇ ਗਏ ਤੇ ਇੱਕ ਰਸਤੇ ਦੇ ਦੱਖਣ ਵਾਲੇ ਪਾਸੇ ਗਏ। ਪਹਿਲਾਂ ਆਪਾਂ ਹੁਣ ਉਹ ਦੋ ਰਸਤੇ ਨੇ ਉਹ ਦੇਖਦੇ ਨੇ ਜੀ। ਉਹ ਸਾਹਮਣੇ ਜੋ ਟਰਾਂਸਫਾਰਮਰ ਦਿਖਾਈ ਦੇ ਰਿਹਾ ਨਾ ਦੋਸਤੋ, ਉੱਥੇ ਉਹ ਚੌਂਕ ਜਿਹਾ ਬਣਦਾ ਜੀ, ਉੱਥੇ ਪਹੁੰਚਦੇ ਹਾਂ ਜੀ। ਤੇ ਆਹ ਦੇਖੋ ਹੁਣ ਟਰਾਂਸਫਾਰਮਰ ਆ ਗਿਆ ਜੀ। ਇੱਕ ਰਾਹ ਖੱਬੇ ਪਾਸੇ ਗਿਆ ਇੱਥੋਂ ਦੀ, ਪਰ ਲੇਕਿਨ ਆਪਾਂ ਹੁਣ ਪਹਿਲਾਂ ਸੱਜੇ ਪਾਸੇ ਵਾਲਾ ਰਾਹ ਜੋ ਹੈ ਦੋਸਤੋ ਉਹ ਕਵਰ ਕਰਦੇ ਹਾਂ ਜੀ। ਪਹਿਲਾਂ ਆਪਾਂ ਉਸ ਪਾਸੇ ਜਾ ਕੇ ਪੂਰੇ ਦ੍ਰਿਸ਼ ਦੇਖਦੇ ਹਾਂ ਜੀ। ਹੁਣ ਸੱਜੇ ਪਾਸੇ ਮੁੜਦੇ ਹਾਂ ਜੀ।
ਸੱਜੇ ਪਾਸੇ ਮੁੜਦੇ ਸਾਰ ਹੀ ਇੱਕ ਦੋ ਕਰਮ ਦਾ ਰਾਹ, ਕੱਚਾ ਰਾਹ ਖੇਤਾਂ ਵਾਲੇ ਪਾਸੇ ਜਾਂਦਾ ਜੀ, ਤੇ ਸੱਜੇ ਤੇ ਖੱਬੇ ਪਾਸੇ ਖੇਤ ਨੇ ਜੀ। ਇੱਥੇ ਟਾਵੇਂ ਟਾਵੇਂ ਜੋ ਦਰਖਤ ਨੇ ਉਹ ਦਿਖਾਈ ਦੇ ਰਹੇ ਨੇ। ਇੱਕ ਇੱਥੇ ਕਾ ਟਿਊਬਵੈੱਲ ਲੱਗਾ ਹੋਇਆ, ਲੇਕਿਨ ਇੱਥੇ ਮੋਟਰ ਦਾ ਕਨੈਕਸ਼ਨ ਨਹੀਂ ਮਿਲਿਆ ਜੀ, ਇਸ ਲਈ ਸਿੰਪਲ ਟਿਊਬਵੈੱਲ ਹੈ ਜੀ। ਤੇ ਸਾਹਮਣੇ ਪਾਸੇ ਹੁਣ ਇੱਕ ਮੋਟਰ ਲੱਗੀ ਹੋਈ ਹੈ ਜੀ, ਤੇ ਮੋਟਰ ਦੇ ਨਾਲ ਹੀ ਇੱਕ ਬਹੁਤ ਵਧੀਆ ਦਰਖਤ ਲੱਗਾ ਹੋਇਆ। ਇਹ ਦਰਖਤ ਸ਼ਾਇਦ ਜਾਮਣ ਦਾ ਹੋਵੇਗਾ। ਅੱਜ ਕੱਲ੍ਹ ਮੋਟਰਾਂ ਨਹੀਂ ਚੱਲਦੀਆਂ ਕਿਉਂਕਿ ਕਣਕ ਦੀ ਵਾਢੀ ਹੋਈ ਹੋਈ ਹੈ ਤੇ ਝੋਨਿਆਂ ਵੇਲੇ ਮੋਟਰਾਂ ਅਕਸਰ ਚੱਲਦੀਆਂ ਨੇ ਜੀ। ਸੱਜੇ ਪਾਸੇ ਮੁੜਦੇ ਹਾਂ ਜੀ। ਸੱਜੇ ਪਾਸੇ ਜਾ ਕੇ ਲੱਗਦਾ ਵੀ ਗਾਂਹ ਜਾ ਕੇ ਰਾਹ ਬੰਦ ਹੋ ਜਾਂਦਾ। ਇਸ ਰਾਹ ਦੇ ਉੱਪਰ ਵੀ ਕਾਫੀ ਜੜੀਆਂ ਬੂਟੀਆਂ ਉੱਗੀਆਂ ਹੋਈਆਂ ਨੇ ਤੇ ਲੱਗਦਾ ਵੀ ਰਾਹ ਘੱਟ ਹੀ ਵਰਤੋਂ 'ਚ ਲਿਆ ਜਾਂਦਾ। ਬਿਲਕੁਲ ਸਹੀ ਜੀ, ਸਾਹਮਣਲੇ ਪਾਸੇ ਹੁਣ ਰਾਹ ਜੋ ਹੈ ਉਹਦੀ ਸਮਾਪਤੀ ਹੋ ਗਈ ਜੀ। ਲੇਕਿਨ ਸਾਹਮਣਲੇ ਪਾਸੇ ਇੱਕ ਲੀਹ ਜਿਹੀ ਬਣੀ ਹੋਈ ਹੈ, ਸ਼ਾਇਦ ਮਤਲਬ ਕਿਸੇ ਨੇ ਆਪਣੇ ਖੇਤ ਦੇ ਵਿੱਚੋਂ ਕੋਈ ਟਰੈਕਟਰ ਵਗੈਰਾ ਲੰਘਾਉਣ ਵਾਸਤੇ ਥੋੜ੍ਹਾ ਬਹੁਤਾ ਇੰਤਜ਼ਾਮ ਕੀਤਾ ਹੋਇਆ। ਦੋਸਤੋ, ਇੱਥੇ ਮਾਹੌਲ ਆਹ ਬਣਦਾ ਜੀ, ਇਸ ਪਾਸੇ ਖੇਤ ਨੇ, ਇੱਥੇ ਆ ਕੇ ਰਾਹ ਦੀ ਹੋ ਗਈ ਸਮਾਪਤੀ। ਤੇ ਜੇ ਆਪਾਂ ਗੱਲ ਕਰੀਏ ਭਈ ਇਹ ਤੋਂ ਗਾਂਹ ਰਾਹ ਹੁਣ ਆਪਾਂ ਨੂੰ ਨਹੀਂ ਮਿਲੇਗਾ ਜਾਣ ਵਾਸਤੇ। ਆਹ ਦੇਖੋ, ਇੱਥੇ ਆਹ ਮਾਹੌਲ ਆ ਜੀ, ਰਾਹ ਖਤਮ ਹੋ ਗਿਆ ਤੇ ਵਾਪਸ ਵੀ ਆਪਾਂ ਉਸ ਰਾਸਤੇ ਉੱਪਰ ਹੁਣ ਵਾਪਸ ਵਾਲੇ ਪਾਸੇ ਫਿਰ ਤੋਂ ਜਾਂਦੇ ਹਾਂ, ਟਰਾਂਸਫਾਰਮਰ ਕੋਲ ਪਹੁੰਚਦੇ ਹਾਂ ਜੀ। ਲਓ ਜੀ, ਆਪਾਂ ਹੁਣ ਖੱਬੇ ਪਾਸੇ ਤੋਂ ਜੋ ਇਹ ਰਾਹ ਆਇਆ ਜੀ, ਇਸ ਰਸਤੇ ਤੋਂ ਆਪਾਂ ਆਏ ਹਾਂ। ਹੁਣ ਆਪਾਂ ਇਸ ਰਾਹ ਜੋ ਖਰਲਾਂ ਵਾਲੇ ਚੌ ਰਸਤੇ ਤੋਂ ਜੋ ਸੱਜੇ ਪਾਸੇ ਰਾਹ ਗਿਆ ਸੀ ਨਾ ਦੱਖਣ ਵਾਲੇ ਪਾਸੇ, ਹੁਣ ਆਪਾਂ ਉਸ ਰਸਤੇ ਉੱਪਰ ਜਾਂਦੇ ਹਾਂ ਜੀ। ਲਓ ਜੀ, ਇਸ ਰਸਤੇ ਉੱਪਰ ਆਪਾਂ ਹੁਣ ਸਫ਼ਰ ਕਰਤਾ ਆਰੰਭ, ਤੇ ਇਹ ਵੀ ਰਸਤਾ ਮਤਲਬ ਰੈਵਨਿਊ ਰਿਕਾਰਡ ਦੇ ਅਨੁਸਾਰ ਦੋ ਕਰਮ ਦਾ, ਦੋ ਕਰਮ ਦਾ ਮਤਲਬ ਸਾਡੇ ਇਲਾਕੇ 'ਚ ਜੋ ਇੱਕ ਕਰਮ ਜੋ ਹੈ ਉਹ ਸਾਢੇ ਪੰਜ ਫੁੱਟ ਦੀ ਕਹਿ ਲਓ ਵੀ ਉਹਦੀ ਮਿਣਤੀ ਹੈ, ਤੇ ਗਿਆਰਾਂ ਫੁੱਟ ਦਾ ਰਸਤਾ ਦੋਸਤੋ ਹੈ ਜੋ ਸਰਕਾਰੀ ਰਸਤਾ ਕਹਿ ਸਕਦੇ ਹਾਂ ਜੀ। ਖੱਬੇ ਪਾਸੇ ਵਾਲਾ ਕਣਕ ਵਾਲਾ ਮਾਹੌਲ ਹੈ ਜੀ ਅਜੇ, ਅਤੇ ਸੱਜੇ ਪਾਸੇ ਕਣਕ ਦੀ ਵਾਢੀ ਹੋ ਚੁੱਕੀ ਹੈ। ਅਸਲ 'ਚ ਮੈਂ ਇਹ ਨਾ ਸਾਰੇ ਦ੍ਰਿਸ਼ ਮਈ ਮਹੀਨੇ 'ਚ ਰਿਕਾਰਡ ਕੀਤੇ ਨੇ, ਇਸ ਕਰਕੇ ਆਪਾਂ ਨੂੰ ਕਣਕ ਵਾਲਾ ਮਾਹੌਲ ਦੋਸਤੋ ਦਿਖਾਈ ਦੇ ਰਿਹਾ। ਸਾਹਮਣੇ ਪਾਸੇ ਹੁਣ ਸ਼ਾਇਦ ਰਸਤਾ ਮੁੜੇਗਾ ਅੱਗੇ ਜਾ ਕੇ। ਉਹ ਜੋ ਨਾ ਸਾਹਮਣੇ ਪਾਸੇ ਖੇਤ ਦਿਸ ਰਹੇ, ਦਰਖਤ ਦਿਸ ਰਹੇ ਨੇ, ਉਹ ਖਰਲਾਂ ਪਿੰਡ 'ਚ ਪੈਂਦੇ ਹੋਣਗੇ, ਉੱਥੇ ਆਪਾਂ ਜਾਵਾਂਗੇ। ਪਹਿਲਾਂ ਆਪਾਂ ਸੱਜੇ ਪਾਸੇ ਮੁੜਦੇ ਹਾਂ ਜੀ। ਆ ਦੇਖੋ, ਸਾਹਮਣੇ ਪਾਸੇ ਜਿੰਨੇ ਖੇਤ ਨੇ, ਇਹ ਅਜੇ ਖੇਤ ਸਾਡੇ ਪਿੰਡ 'ਚ ਪੈਂਦੇ ਨੇ, ਉਹ ਦਰਖਤ ਸ਼ਾਇਦ ਖਰਲਾਂ 'ਚ ਪੈਂਦੇ ਹੋਣਗੇ। ਪਹਿਲਾਂ ਆਪਾਂ ਇਸ ਰਸਤੇ ਨੂੰ ਪੂਰਾ ਕਵਰ ਕਰਦੇ ਹਾਂ ਜੀ, ਗਾਂਹ ਵੱਲ ਵੱਧਦੇ ਹਾਂ ਜੀ। ਤੇ ਉਹ ਸਾਹਮਣੇ ਪਾਸੇ ਦੂਰ ਜੋ ਨਾ ਦਰਖਤ ਦਿਖਾਈ ਦੇ ਰਹੇ ਨੇ, ਉਹ ਦਰਖਤ ਜੋ ਨੈਸ਼ਨਲ ਹਾਈਵੇ ਹੈ ਨਾ ਚੁਤਾਲੀ, ਉਹਦੇ ਉੱਪਰ ਲੱਗੇ ਹੋਏ ਨੇ। ਉਹ ਤੋਂ ਪਹਿਲਾਂ ਸਾਡੇ ਪਿੰਡ ਦੇ ਜੋ ਬਾਗ ਨੇ ਉਹਨਾਂ ਦਾ ਦ੍ਰਿਸ਼ ਹੈ ਜੀ। ਲੇਕਿਨ ਜਿੱਥੇ ਆਪਾਂ ਹੁਣ ਵਿਚਰ ਰਹੇ ਹਾਂ ਜੀ, ਇੱਥੇ ਖੇਤਾਂ ਵਾਲਾ ਮਾਹੌਲ ਆ, ਕਣਕਾਂ ਵਾਲਾ ਮਾਹੌਲ ਹੈ ਜੀ। ਇੱਥੇ ਖਾਲੀ ਖੇਤ ਨੇ ਤੇ ਅੱਗੇ ਜਾ ਕੇ ਰਸਤਾ ਸ਼ਾਇਦ ਖੱਬੇ ਪਾਸੇ ਮੁੜ ਜਾਂਦਾ ਜੀ। ਹਾਂਜੀ, ਇੱਥੇ ਆ ਕੇ ਰਸਤਾ ਜੀ ਖੱਬੇ ਪਾਸੇ ਮੁੜ ਜਾਂਦਾ ਤੇ ਮੁੜਦੇ ਸਾਰ ਹੀ ਸਾਹਮਣੇ ਪਾਸੇ ਆਪਾਂ ਨੂੰ ਫਿਰ ਇੱਕ ਉਹ ਦੂਰ ਸੱਜੇ ਪਾਸੇ ਵੀ ਤੇ ਸਾਹਮਣੇ ਪਾਸੇ ਵੀ ਇੱਕ ਸ਼ਾਇਦ ਮੋਟਰਾਂ ਦਿਖਾਈ ਦੇ ਰਹੀਆਂ। ਦੇਖਦੇ ਅੱਗੇ ਜਾ ਕੇ ਕਿੱਥੇ ਤੱਕ ਰਸਤਾ ਪਹੁੰਚਦਾ ਇਹ। ਆਪਾਂ ਤਕਰੀਬਨ ਤਕਰੀਬਨ ਹੱਦ ਤੱਕ ਪਹੁੰਚਣ ਦੀ ਦੋਸਤੋ ਕੋਸ਼ਿਸ਼ ਕਰਾਂਗੇ। ਜੇ ਸਾਈਕਲ ਨਾ ਵੀ ਗਿਆ ਤਾਂ ਆਪਾਂ ਤੁਰ ਕੇ ਵੀ ਜਾ ਕੇ ਪੂਰਾ ਜੋ ਪੂਰਾ ਜੋ ਇਸ ਦਾ ਇਲਾਕੇ ਦਾ ਦ੍ਰਿਸ਼ ਨੇ ਉਹ ਕਵਰ ਕਰਾਂਗੇ ਜੀ। ਇੱਕ ਉਹ ਉਹਦੇ ਕੋਲ ਸਾਹਮਣੇ ਪਾਸੇ ਮੋਟਰ ਪੈਂਦੀ ਹੈ, ਉਹ ਮੋਟਰ ਸ਼ਾਇਦ Sardar ਜੋਗਿੰਦਰ ਸਿੰਘ ਉਹਨਾਂ ਦੀ ਮੋਟਰ ਹੈ ਜੀ। ਤੇ ਇਹ ਜੋ ਸਾਹਮਣੇ ਪਾਸੇ ਮੋਟਰ ਪੈਂਦੀ ਹੈ, ਇਹ ਮੋਟਰ ਇਸ ਪਾਸੇ ਸ਼ਾਇਦ Sardar ਸਤਨਾਮ ਸਿੰਘ ਉਹਨਾਂ ਦੀ ਜੋ ਪੈਲੀ ਹੈ ਉੱਥੇ ਮੋਟਰ ਲੱਗੀ ਹੋਈ ਹੈ ਜੀ। ਤੇ ਥੋੜ੍ਹਾ ਹੋਰ ਗਾਂਹ ਜਾਂਦੇ, ਇੱਥੇ ਲੱਗਦਾ ਵੀ ਰਸਤਾ ਅੱਗੇ ਆਪਾਂ ਨੂੰ ਮਿਲੇਗਾ ਨਹੀਂ। ਹਾਂਜੀ ਬਿਲਕੁਲ ਜੀ, ਗਾਂਹ ਰਸਤੇ ਦੀ ਹੋ ਗਈ ਸਮਾਪਤੀ, ਹੁਣ ਆਪਾਂ ਤੁਰ ਕੇ ਅਗਲਾ ਸਫ਼ਰ ਤੈਅ ਕਰਦੇ ਹਾਂ ਜੀ। ਲਓ ਜੀ ਦੋਸਤੋ, ਰਾਹ ਦੀ ਹੋਈ ਗਾਂਹ ਸਮਾਪਤੀ ਤੇ ਆਪਾਂ ਜਾਂਦੇ ਹੁਣ ਥੋੜ੍ਹਾ ਪੈਦਲ ਤੇ ਤੁਰ ਕੇ ਚੱਲਦੇ ਹਾਂ ਜੀ, ਉਹ ਮੋਟਰ ਤੱਕ ਚੱਲਦੇ ਹਾਂ। ਇਹ ਮੋਟਰ ਜੋ ਦੋਸਤੋ ਹੈ ਸਾਡੇ ਪਿੰਡ ਦੀ ਹਦੂਦ 'ਚ ਪੈਂਦੀ ਹੈ ਤੇ ਐਨ ਮੋਟਰ ਦੇ ਨਾਲ ਹੀ ਜੋ ਪਿੰਡ ਦੀ ਹੱਦ ਖਤਮ ਹੋ ਜਾਂਦੀ ਹੈ। ਤੁਹਾਨੂੰ ਦਿਖਾਉਣਾ ਇੱਥੇ ਮੈਂ ਹੱਦ ਦਾ ਮਾਹੌਲ ਕਿਹੋ ਜਿਹਾ ਇੱਥੇ ਆ ਕੇ। ਵੈਸੇ ਮੈਂ ਇੱਥੇ ਆ ਕੇ ਨਾ ਤੁਹਾਨੂੰ ਗੂਗਲ ਮੈਪ ਦੇ ਉੱਪਰ ਵੀ ਦੱਸਦਾ ਵੀ ਹੱਦ ਕਿਵੇਂ ਦੀ ਹੈ ਤੇ ਕਿਵੇਂ ਕਿਵੇਂ ਜਾਂਦੀ ਆ। ਸਾਰੀ ਬਸ ਸਾਡੇ ਪਿੰਡ ਦੀ ਪੈਲੀ ਆ, ਇਹ ਵੀ ਇੱਥੇ ਆਪਣੇ ਪਿੰਡ ਦੀ ਪੈਲੀ ਇੱਥੇ ਆ। ਆ ਦੇਖੋ ਨਾ, ਆ ਜੋ ਨਾ ਇੱਥੇ ਆ ਕੇ ਆ ਵਾਹਿਆ ਹੋਇਆ ਖੇਤ ਹੈ, ਇਹ ਤੋਂ ਗਾਂਹ ਜੋ ਕਣਕ ਵੀ ਕਣਕ ਦੀ ਨਾੜ ਹੈ, ਵਾਹਿਆ ਹੋਇਆ ਕਿ ਸਾਡੇ ਪਿੰਡ 'ਚ ਪੈਂਦਾ, ਨਾੜ ਜੋ ਹੈ ਖਰਲਾਂ 'ਚ ਪੈਂਦੀ। ਅੱਜ ਸਾਹਮਣੇ ਜੋ ਨਾ ਸਿੱਧੀ ਵੱਟ ਆ ਰਹੀ ਹੈ, ਇਹ ਇੱਧਰ ਪਾਸੇ ਖਰਲਾਂ, ਇੱਧਰ ਚੌਲਾਂਗ, ਤੇ ਇੱਥੋਂ ਆ ਕੇ ਵੱਟ ਇੱਦਾਂ ਘੁੰਮ ਗਈ, ਇੱਥੇ ਆ ਕੇ ਫਿਰ ਮੋਟਰ ਆ ਗਈ। ਸੇਮ ਇਸੇ ਤਰ੍ਹਾਂ ਹੀ ਇੱਥੇ ਆ ਕੇ ਜਦੋਂ ਅਸੀਂ ਆਹ ਜੋ ਵੱਟ ਸਿੱਧੀ ਗਈ, ਫਿਰ ਸੱਜੇ ਪਾਸੇ ਚੌਲਾਂਗ ਤੇ ਖੱਬੇ ਪਾਸੇ ਪਿੰਡ ਖਰਲਾਂ। ਲਓ ਜੀ ਦੋਸਤੋ, ਇਹ ਆ ਜੀ ਆਪਣਾ ਪਿੰਡ ਚੌਲਾਂਗ ਤੇ ਆਹ ਰਾਹ ਗਿਆ ਖਰਲਾਂ ਤੇ ਆਹ ਹੈਗਾ ਜੀ ਪਿੰਡ ਖਰਲ ਕਲਾਂ। ਤੇ ਮੇਰੀ ਲੋਕੇਸ਼ਨ ਦੋਸਤੋ ਆ ਗਈ ਹੁਣ ਇੱਥੇ ਜਿੱਥੇ ਨਾ ਮੋਟਰ ਲੱਗੀ ਹੋਈ ਹੈ, ਮੈਂ ਐਨ ਮੋਟਰ ਦੇ ਨਜ਼ਦੀਕ ਖੜ੍ਹਾ। ਇਹ ਜੋ ਨਾ ਆਹ ਵਾਲੀ ਇਹ ਦਰਖਤ ਲੱਗੇ ਥੱਲੇ ਮੋਟਰ ਹੈ ਜੀ। ਤੇ ਬਸ ਦੇਖੋ ਇੱਥੇ ਖੜ੍ਹਾ ਮੈਂ, ਨੀਲੀ ਜਗ੍ਹਾ 'ਤੇ ਮੇਰੀ ਲੋਕੇਸ਼ਨ ਹੈ ਜੀ। ਇੱਥੇ ਜੋ ਨਾ ਨਾ ਤਕੋਣ ਬਣਦੀ ਹੈ ਇੱਦਾਂ, ਇੱਥੋਂ ਇੱਥੋਂ ਆਉਂਦੀ ਬਾਊਂਡਰੀ ਤੇ ਇੱਥੇ ਪਹੁੰਚ ਜਾਂਦੀ ਹੈ, ਇੱਥੋਂ ਫਿਰ ਇੱਧਰ ਜਾਂਦੀ ਹੈ, ਇੱਥੋਂ ਫਿਰ ਇਸ ਤਰ੍ਹਾਂ ਮੁੜ ਜਾਂਦੀ ਹੈ ਜੀ। ਇਹ ਸਾਡੇ ਪਿੰਡ ਦੀ ਹੱਦ ਹੈ ਜੀ। ਇੱਥੇ ਮੈਂ ਖੜ੍ਹਾ ਹੋ ਕੇ ਤੁਹਾਨੂੰ ਹੁਣ ਮੈਂ ਜੋ ਪਿੰਡ ਦੀ ਹੱਦ ਹੈ ਉਹ ਦਿਖਾਈ ਹੈ ਜੀ। ਥੋੜ੍ਹਾ ਤੁਹਾਨੂੰ ਹੋਰ ਗਾਂਹ ਦਿਖਾ ਦਿੰਦੇ ਜਾ ਕੇ। ਇੱਥੇ ਕਾਂ ਕੂੰ ਬੋਲਦੇ ਆ, ਇੱਥੇ ਕੋਈ ਨਾ ਕੋਈ ਸੱਪ ਜ਼ਰੂਰ ਹੋਵੇਗਾ ਕਿਉਂਕਿ ਗਰਮੀ ਵਾਲਾ ਮਾਹੌਲ ਆ। ਤੇ ਆਪਾਂ ਕੋਸ਼ਿਸ਼ ਕਰੀਦੀ ਹੈ ਚਲੋ ਜਿੰਨਾ ਹੋ ਸਕੇ ਤੁਹਾਨੂੰ ਵੱਧ ਤੋਂ ਵੱਧ ਦਿਖਾ ਸਕੀਏ। ਚਲੋ ਹੁਣ ਮੈਂ ਜੀ ਜਿਸ ਵੱਟ ਦੇ ਉੱਪਰ ਤੁਰ ਰਿਹਾ, ਇਹ ਆ ਜੀ ਸਾਡੇ ਪਿੰਡ ਚੌਲਾਂਗ ਅਤੇ ਖਰਲ ਕਲਾਂ ਦੀ ਸਰਹੱਦ। ਤੇ ਸੱਜੇ ਪਾਸੇ ਚੌਲਾਂਗ, ਖੱਬੇ ਪਾਸੇ ਪਿੰਡ ਖਰਲ ਕਲਾਂ। ਵੱਟ ਤੋਂ ਥੱਲੇ ਉਤਰ ਰਹੇ ਮਾੜਾ ਜਿਹਾ। ਬਸ ਅੱਗੇ ਦੋਸਤੋ ਪੁਆਇੰਟ ਆ ਗਿਆ ਜਿੱਥੋਂ ਫਿਰ ਤੋਂ ਸਾਡੇ ਪਿੰਡ ਦੀ ਜੋ ਹੱਦ ਹੈ ਨਾ, ਇੱਥੋਂ ਫਿਰ ਘੁੰਮ ਜਾਂਦੀ।
ਬਸ ਪਹੁੰਚਣ ਵਾਲੇ ਹੀ ਹਾਂ। ਲਓ ਜੀ, ਉਸ ਤੋਂ ਬਾਅਦ ਉਹ ਪੁਆਇੰਟ ਹੈ ਨਾ ਹੁਣ ਜਿੱਥੇ ਆਹ ਵਾਲਾ ਪੁਆਇੰਟ ਬਣਦਾ, ਇੱਥੇ ਆ ਕੇ ਫਿਰ ਤੋਂ ਜੋ ਸਾਡੇ ਪਿੰਡ ਦੀ ਹੱਦ ਹੈ ਜੀ ਉਹ ਬਦਲ ਜਾਂਦੀ। ਇੱਥੋਂ ਚੌਲਾਂਗ ਦੀ ਹੱਦ ਇਸ ਪਾਸੇ ਚੱਲ ਜਾਂਦੀ ਆ ਤੇ ਇਸ ਪਾਸੇ ਖਰਲ ਖਰਲ ਕਲਾਂ ਰਹਿ ਗਿਆ ਜੀ, ਜਾਂ ਕਹਿ ਲਓ ਇਹ ਵੀ ਖਰਲ ਕਲਾਂ। ਤੇ ਤੁਹਾਨੂੰ ਥੋੜ੍ਹਾ ਜਿਹਾ ਹੋਰ ਇੱਥੋਂ ਦਿਖਾਈਏ, ਜਾ ਕੇ ਕੈਮਰਾ ਘੁਮਾ ਕੇ ਦਿਖਾਉਂਦੇ ਆ ਜੀ। ਹੁਣ ਇਸ ਪਾਸੇ ਖਰਲ ਕਲਾਂ, ਇਹ ਵੱਟ ਤੋਂ ਅਗਾਂਹ ਚੌਲਾਂਗ, ਇੱਧਰ ਫਿਰ ਖਰਲ ਕਲਾਂ, ਇੱਧਰ ਪਾਸੇ ਫਿਰ ਚੌਲਾਂਗ। ਔਰ ਮੋਟਰ ਜੋ ਹੈ ਦੋਸਤੋ ਬਿਲਕੁਲ ਹੱਦ ਦੇ ਉੱਪਰ ਪੈਂਦੀ ਹੈ ਜੀ। ਠੀਕ ਹੈ ਜੀ ਦੋਸਤੋ, ਇਹ ਸੀ ਇੱਥੇ ਦਾ ਮਾਹੌਲ ਖੇਤਾਂ ਦਾ। ਤੇ ਹੁਣ ਅਸੀਂ ਚੱਲਦੇ ਹਾਂ ਜੀ ਆਪਣੇ ਪਿੰਡ ਵੱਲ ਨੂੰ ਵਾਪਸ। ਤੇ ਹੁਣ ਆਪਾਂ ਅਗਲੇ ਭਾਗ 'ਚ ਦੇਖਾਂਗੇ ਸਾਡੇ ਪਿੰਡ ਤੋਂ ਜੋ ਪਿੰਡ ਖਰਲ ਖੁਰਦ ਵਾਲੇ ਪਾਸੇ ਰਾਹ ਜਾਂਦਾ, ਉਸ ਪਾਸੇ ਦੇ ਖੇਤ। ਸਤਿ ਸ਼੍ਰੀ ਅਕਾਲ ਜੀ।